ਨਹਿਰੀ ਪਾਣੀ ਇੱਕੀ ਤੋਂ ਸ਼ੁਰੂ ਹੋਏ ਸੀ, ਆਪਾਂ ਤਿੰਨ ਗੁਣਾ ਤੇ ਵੱਧ ਗਏ ਤਿੰਨ ਸਾਲਾਂ 'ਚ, ਹਜੇ ਵੀ ਘੱਟ ਆ। ਤੁਸੀਂ ਵੀਡੀਓ ਦੇਖਦੇ ਹੋਵੋਗੇ, ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ ਚਾਲੀ ਸਾਲਾਂ ਬਾਅਦ ਪਾਣੀ ਦੇਖਿਆ ਜੀ ਸਾਡੇ ਪਿੰਡ ਕੱਸੀ ਦਾ, ਹੁਣ ਪੈਂਤੀ ਸਾਲ ਬਾਅਦ ਆਹ ਖਾਲ 'ਚ ਪਾਣੀ ਆਇਆ ਜੀ, ਵੀਡੀਓ ਪਾਉਂਦੇ ਆ। ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ, ਕੋਈ ਗੱਲ ਨਹੀਂ, ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ, ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਘੇ ਨਵੇਂ ਬਣਾ ਰਹੇ ਹਾਂ। ਕਈ ਪਿੰਡ ਇਹੋ ਜਿਹੇ ਨੇ, ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਉਸ ਪਿੰਡ 'ਚ ਮੋਘੇ ਹੈ ਨਹੀਂ, ਨਾਲੇ ਤਾਂ ਉਹਨਾਂ ਦੀ ਜ਼ਮੀਨ ਵਰਤ ਲਈ, ਨਾਲੇ ਉਸ ਪਿੰਡ 'ਚ ਨਹਿਰ ਦਾ ਪਾਣੀ ਨਹੀਂ ਆ ਰਿਹਾ। ਹੁਣ ਬਣਵਾ ਰਹੇ ਹਾਂ ਅਸੀਂ ਨਵੇਂ ਮੋਘੇ ਵੀ ਯਾਰ ਪਿੰਡ ਵਿੱਚ ਦੀ ਨਹਿਰ ਲੰਘਦੀ ਹੈ, ਪਿੰਡ 'ਚ ਤਾਂ ਦੇ ਦਿਓ ਪਾਣੀ। ਵੀ ਕਿੰਨੇ ਕਿੱਲੇ ਨੇ, ਕਿੰਨੇ ਏਕੜ ਨੇ, ਪੰਦਰਾਂ ਪੰਦਰਾਂ ਮਿੰਟ ਦੇਣੇ ਨੇ ਇੱਕ ਏਕੜ ਨੂੰ, ਵੀਹ ਮਿੰਟ ਦੇਣੇ ਨੇ, ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ। ਬਣ ਗਏ ਰੋਸਟਰ, ਬਣੀ ਜਾਂਦੇ ਆ, ਹਰ ਰੋਜ਼ ਬਣੀ ਜਾਂਦੇ। ਤੇ ਉਹਦੇ 'ਚ ਕੀ ਹੈ ਕਿ ਪਹਿਲਾਂ ਜਿਹੜਾ ਸਾਉਣੀ ਦੇ ਸੀਜ਼ਨ 'ਚ ਬੱਤੀ ਲੱਖ ਚਾਲੀ ਹਜ਼ਾਰ ਹੈਕਟੇਅਰ ਰਕਬਾ ਆਉਂਦਾ ਸੀਗਾ, ਇੱਕ ਕਿੱਲੋ ਚੌਲਾਂ ਵਾਸਤੇ ਜੀ, ਇੱਕ ਕਿੱਲੋ ਝੋਨਾ ਪੈਦਾ ਕਰਨ ਵਾਸਤੇ ਚਾਰ ਹਜ਼ਾਰ ਲੀਟਰ ਪਾਣੀ ਲੱਗਦਾ ਜੀ। ਨੌ ਗੋਬਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਂਦੇ ਜੀ ਸੱਤਰ ਦਿਨਾਂ 'ਚ। ਸੱਤਰ ਦਿਨ ਦੀ ਉਹ ਫਸਲ ਹੈ ਨਾ, ਵੀਹ ਬਾਈ ਦਿਨ ਤਾਂ ਪਹਿਲਾਂ ਹੀ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ, ਕੱਦੂ ਕਰਨ ਤੋਂ ਬਾਅਦ ਸੱਤਰ ਦਿਨ ਲਾ ਲਓ, ਜੇ ਆਪਾਂ ਪੀ ਆਰ ਇੱਕ ਸੌ ਛੱਬੀ ਹੈ, ਬਾਨਵੇਂ ਤਰਾਨਵੇਂ ਦਿਨ ਲੈਂਦੀ ਹੈ ਉਹ। ਤੇ ਹੁਣ ਪੱਚੀ ਸਾਲਾਂ 'ਚ ਕੀ ਹੋਇਆ, ਝੋਨੇ ਦਾ ਜਿਹੜਾ ਰਕਬਾ ਹੈ ਉਹ ਵੀਹ ਲੱਖ ਹੈਕਟੇਅਰ ਤੋਂ ਵੱਧ ਕੇ ਬੱਤੀ ਲੱਖ ਹੈਕਟੇਅਰ ਹੋ ਗਿਆ। ਝੋਨਾ ਜਿਹੜਾ ਐਮ ਐਸ ਪੀ 'ਤੇ ਵਿਕਦਾ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ, ਇਹ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੇ ਵੀ ਝੋਨੇ ਦੀ ਕੋਈ ਹੋਰ ਬਦਲ, ਆਪਾਂ ਰੋਜ਼ ਕਹਿ ਦਿੰਦੇ ਹਾਂ ਬਦਲ ਬਦਲ, ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ, ਓਨਾ ਚਿਰ ਝੋਨੇ ਤੋਂ ਆਪਾਂ ਕਿਵੇਂ ਹਟਾ ਸਕਦੇ ਹਾਂ? ਜੇ ਮੈਂ ਕਹਿ ਮੇਰੇ ਕੋਲ ਦਸ ਕਿੱਲੇ ਨੇ, ਮੈਨੂੰ ਕੋਈ ਕਹਿ ਦੇ ਵੀ ਚਾਰ ਕਿੱਲੇ ਬਾਜਰਾ ਬੀਜ ਲਾ, ਛੇ ਕਿੱਲੇ ਝੋਨਾ ਲਾ ਲਾ, ਮੈਂ ਲਾ ਲੂੰਗਾ, ਪਰ ਮੈਨੂੰ ਬਾਜਰੇ ਚੋਂ ਵੀ ਉਨੇ ਬਚਣੇ ਚਾਹੀਦੇ ਨੇ ਜਿੰਨੇ ਛੇ ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ। ਨਹੀਂ ਅਗਲੇ ਸਾਲ ਮੈਂ ਕਿਉਂ ਲਾਊਂਗਾ ਵੀ, ਮੈਂ ਕਹੂੰ ਮੈਂ ਦਸ ਦਸ ਝੋਨਾ ਲਾਊਂਗਾ, ਤਜਰਬਾ ਮੇਰੇ 'ਤੇ ਕਰਦੇ ਹੋ, ਮੇਰੇ 'ਤੇ ਤਜਰਬਾ ਕਿਉਂ ਕਰਦੇ ਹੋ, ਆਪਣੇ ਤਜਰਬੇ ਕਰਕੇ ਫੇਰ ਦੱਸਿਓ ਸਾਨੂੰ। ਸੋ ਇੱਥੋਂ ਗੱਲ ਸ਼ੁਰੂ ਹੋ ਗਈ। ਹੁਣ ਕੀ ਹੈ ਕਿ ਚਲੋ ਆਪਾਂ, ਮੈਂ ਤੁਹਾਨੂੰ ਦੱਸ ਦੇਣਾ ਅੱਜ, ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ, ਮਤਲਬ ਜ਼ਿਆਦਾ ਨਾ ਨਾ ਫਿਰ ਹੋ ਜੇ ਕੰਮ, ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ ਇੱਕ ਇੱਕ ਮੀਟਰ ਪਾਣੀ ਤਾਂ ਆ ਗਿਆ, ਮਤਲਬ ਆਪਣੇ ਟਾਈਮ। ਹੁਣ ਮੈਂ ਦੱਸਦਾ ਤਾਂ ਨਹੀਂ ਸੀਗਾ ਕਿਤੇ ਫੇਰ ਨਾ ਚੱਕ ਦੂੰ ਕੰਮ ਵੀ ਆ ਗਿਆ ਆ ਗਿਆ ਤਾਂ ਹਾਂ ਆ ਗਿਆ, ਚਲੋ ਚਲੋ ਚਲੋ। ਮੈਂ ਕਹਿੰਦਾ ਸੀ ਜਦੋਂ ਖਾਸਾ ਤਾਂ ਹਾਂ ਆ ਜੇ ਫੇਰ ਦੱਸਾਂ। ਚਲ ਕੋਈ ਨਹੀਂ, ਤੁਸੀਂ ਤਾਂ ਪੜ੍ਹੇ ਲਿਖੇ ਸਿਆਣੇ ਲੋਕ ਹੋ, ਤੁਸੀਂ ਇੱਦਾਂ ਨਹੀਂ ਕਰਦੇ। ਤੇ ਹੁਣ ਪੂਸਾ ਚੁਤਾਲੀ ਹੈ, ਇੱਕ ਸੌ ਬਵੰਜਾ ਤੋਂ ਤਰਵੰਜਾ ਦਿਨ ਲੈਂਦੀ ਹੈ। ਜਿਹੜੀ ਪੂਸਾ ਪੂਸਾ ਚੁਤਾਲੀ ਤੇ ਆਪਣਾ ਜਿਹੜਾ, ਕਿਉਂਕਿ ਮਾਹਰ ਬੈਠੇ ਨੇ, ਸਾਇੰਟਿਸਟ ਬੈਠੇ ਨੇ, ਮਤਲਬ ਚੌਂਹਠ ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜੇ ਪੂਸਾ ਲਾਈ। ਬਿਜਲੀ ਦਾ ਖਰਚਾ ਪਚੱਤਰ ਸੌ ਰੁਪਈਆ ਪਰ ਏਕੜ ਪੈਂਦਾ ਜੀ। ਉਹ ਤਾਂ ਚਲੋ ਫ੍ਰੀ ਹੈ, ਪਰ ਪੈਂਦਾ ਗੌਰਮੈਂਟ ਨੂੰ ਤਾਂ ਪੈਂਦਾ ਨਾ। ਇੱਕ ਏਕੜ ਦੀ ਕਾਸ਼ਤ ਉੱਨੀ ਹਜ਼ਾਰ ਰੁਪਈਏ ਦਾ ਖਰਚਾ ਪੈਂਦਾ ਜੀ। ਤੇ ਪਰਾਲੀ ਦਸ ਪਰਸੈਂਟ ਵੱਧ ਹੈ ਜੀ ਬਾਕੀਆਂ ਨਾਲੋਂ, ਉਹਦਾ ਕੱਦ ਥੋੜ੍ਹਾ ਜਿਹਾ ਉੱਚਾ ਹੁੰਦਾ। ਸੋ ਜੇ ਆਪਾਂ ਬੀਜ ਵੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ ਨੁਕਲੀ ਵੇਚੀ ਜਾਂਦੇ ਆ, ਇਹਨਾਂ ਤੇ ਪਾਬੰਦੀ ਲਾਵਾਂਗੇ ਐਤਕੀ ਤਾਂ ਨਹੀਂ ਕਰਦੇ, ਐਤਕੀ ਤਾਂ ਪੂਰੀ ਸਖਤਾਈ ਕਰਾਂਗੇ। ਹੁਣ ਬਾਸਮਤੀ ਹੈ, ਬਾਸਮਤੀ ਦਾ ਪਿਛਲੀ ਵਾਰ ਪੰਜ ਲੱਖ ਛਿਆਨਵੇਂ ਹਜ਼ਾਰ ਹੈਕਟੇਅਰ ਸੀਗਾ, ਹੁਣ ਵੱਧ ਕੇ ਆਪਣਾ ਛੇ ਅੱਸੀ ਹੋ ਗਿਆ। ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ, ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ। ਐਦੂ ਵਧੀਆ ਸੁਗੰਧੀ ਵਾਲੀ, ਖੁਸ਼ਬੂ ਵਾਲੀ ਬਾਸਮਤੀ ਤਾਂ ਦੁਨੀਆ 'ਚ ਕਿਤੇ ਨਹੀਂ ਹੈਗੀ। ਐਕਸਪੋਰਟ ਕਰਦੇ ਆ। ਪਿਛਲੀ ਵਾਰ ਅਠਵੰਜਾ ਸੌ ਸੈਂਤੀ ਮਿਲੀਅਨ ਅਮਰੀਕੀ ਡਾਲਰ ਇਕੱਲੇ ਬਾਸਮਤੀ ਚੋਂ ਮਿਲੇ ਨੇ ਆਪਾਂ ਨੂੰ, ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ, ਬਾਸਮਤੀ ਪਹਿਲਾਂ ਮਾਝੇ 'ਚ ਹੁੰਦੀ ਸੀ, ਸਾਡੇ ਸਮਾਣੇ, ਪਾਤੜਾਂ, ਦਿੜਬੇ ਦੀਆਂ ਮੰਡੀਆਂ 'ਚ ਵੀ ਹੁਣ ਬਾਸਮਤੀ ਆਉਣ ਲੱਗ ਗਈ। ਹੁਣ ਬਾਸਮਤੀ ਹੈ ਜਿਹੜੀ, ਉਹਦੀ ਐਮ ਐਸ ਪੀ ਨਹੀਂ ਹੈਗੀ, ਪਰ ਬਾਸਮਤੀ ਦਾ ਇੱਕ ਫਾਇਦਾ ਹੈ, ਉਹ ਚਾਰ ਹਜ਼ਾਰ ਰੁਪਏ ਵੀ ਵਿਕ ਜਾਂਦੀ ਹੈ, ਪੰਤਾਲੀ ਸੌ ਵੀ ਵਿਕ ਜਾਂਦੀ ਹੈ। ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਵੀ ਵਿਕੀ ਜਾਣ ਦਿਓ, ਜੇ ਆਪਾਂ ਕੋਈ ਐਮ ਐਸ ਪੀ ਕਰਤੀ ਉਹ ਤਾਂ ਫਿਰ ਉਹਦੇ ਨੇੜੇ ਤੇੜੇ ਹੀ ਖਰੀਦਣਗੇ। ਹੁਣ ਤਾਂ ਖੁੱਲ੍ਹੀ ਹੈ ਵੀ ਇੱਕ ਆਪਾਂ ਕੈਪ ਲਾ ਦਿੰਦੇ ਹਾਂ ਵੀ ਐਦੂ ਘੱਟ ਨਹੀਂ ਹੋਣੀ ਚਾਹੀਦੀ, ਜੇ ਐਦੂ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ, ਫਿਰ ਸਰਕਾਰ ਖਰੀਦੂਗੀ ਬਾਸਮਤੀ, ਭਾਵੇਂ ਅਸੀਂ ਜਿੱਥੇ ਮਰਜ਼ੀ ਰੱਖੀਏ, ਜਿਹਨੂੰ ਮਰਜ਼ੀ ਵੇਚੀਏ, ਬਾਸਮਤੀ ਦਾ ਸਾਰੇ ਮੁਲਕ 'ਚ ਲੋੜ ਹੈ। ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਹਾਂ ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਹਾਂ।
ਇੱਕ ਜੂਨ ਵਾਲਾ ਵੀ ਇੱਕ ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ? ਅਸੀਂ ਤਿੰਨ ਜ਼ੋਨ ਬਣਾਏ ਨੇ ਪੰਜਾਬ ਦੇ, ਤਿੰਨ ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਊਂਗਾ, ਤੁਹਾਡੀ ਸਹਿਮਤੀ ਵੀ ਲਊਂਗਾ। ਜਿਹੜੀ ਜੂਨ 'ਚ ਲੱਗੂਗੀ ਉਹ ਸਤੰਬਰ ਵੀਹ ਤੱਕ ਆ ਜਾਊਗੀ, ਪੰਦਰਾਂ ਤੋਂ ਵੀਹ ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾਂ ਮੋਇਸਚਰ, ਉਹਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ ਸੋਲਾਂ ਸਤਾਰਾਂ ਜੂਨ ਨੂੰ ਲਾਉਂਦੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, ਅਠਾਰਾਂ ਪਰਸੈਂਟ ਵਾਲਾ ਉਹਨਾਂ ਨੇ ਲਾ ਰੱਖਿਆ ਐਫ ਸੀ ਨੇ, ਅਠਾਰਾਂ ਪਰਸੈਂਟ ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ ਉੱਨੀ ਵੀਹ ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ। ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨੂੰ ਵੀ ਸੌ ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, ਸੌ ਰੁਪਇਆ ਕੱਟ ਲਾ ਯਾਰ, ਪੰਜਾਹ ਰੁਪਇਆ ਕੱਟ ਲਾ ਯਾਰ, ਇਹੋ ਜਿਹੀਆਂ ਸ਼ਿਕਾਇਤਾਂ ਹੁੰਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾਂ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ ਅਠਾਰਾਂ ਕਹਿੰਦੇ ਹੋ, ਸਾਡਾ ਸੋਲਾਂ ਹੀ ਹੈ, ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ, ਧੂੰਆਂ ਜਿਹੜਾ ਹੈ ਉਹ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹੈਂ, ਜਿੱਧਰੋਂ ਚਿੱਟਾ ਆਉਂਦਾ, ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਇਹ ਹੈਂ। ਉਹ ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੀ, ਫਿਰ ਕੀ ਹੁੰਦਾ? ਨਹੀਂ ਤਾਂ ਰੋ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ, ਐਡਾ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹੈ ਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ ਇੱਕ ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ। ਇੱਕ ਜੂਨ ਤੋਂ ਫਰੀਦਕੋਟ, ਜੇ ਕਿਸੇ ਕੋਲ ਪੈਨ ਹੈ ਤਾਂ ਲਿਖ ਲਓ, ਹੈ ਨਾ, ਮੈਂ ਦੇ ਵੀ ਦਊਂਗਾ ਤੁਹਾਨੂੰ, ਜਾਰੀ ਕਰ ਦਾਂਗੇ, ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ ਇੱਕ ਜੂਨ ਨੂੰ ਝੋਨਾ ਲਾ ਸਕਦੇ ਹੈ।
ਤੇ ਇਹਨਾਂ ਨੂੰ ਅੱਠ ਘੰਟੇ ਬਿਜਲੀ ਮਿਲੂਗੀ ਪ੍ਰੋਪਰ। ਅੱਠ ਦਾ ਮਤਲਬ ਅੱਠ, ਨੌ ਵੀ ਹੋ ਸਕਦੀ, ਦਸ ਵੀ ਹੋ ਸਕਦੀ। ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ। ਦੂਜਾ ਜ਼ੋਨ ਆ ਗਿਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਐਸ ਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਇਹ ਪੰਜ ਜੂਨ ਨੂੰ ਲਾਉਣਗੇ ਜੀ। ਚਾਰ ਦਿਨ ਦਾ ਫਰਕ ਹੈ। ਇੱਥੇ ਪੰਜ ਜੂਨ ਨੂੰ ਅਸੀਂ ਚਾਰ ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ, ਕੱਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਨਾ। ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ। ਤੀਜਾ ਤੇ ਲਾਸਟ ਜ਼ੋਨ ਹੈ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ, ਇਹ ਨੌ ਜੂਨ ਨੂੰ ਲਾਉਣਗੇ। ਆਪਣਾ ਨੌ ਤੱਕ ਕੰਮ ਖਤਮ ਹੈ, ਲੱਗੂ ਚਲੋ ਬਾਰਾਂ ਤੇਰਾਂ ਤੱਕ ਲੱਗੀ ਜਾਊਗੀ। ਪਰ ਇਹਦੇ ਨਾਲ ਕੀ ਹੋਊਗਾ? ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ, ਟਰਾਂਸਫਾਰਮਰ ਨਹੀਂ ਫੂਕਣਾ ਕੋਈ। ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ, ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ, ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ, ਤਾਂ ਕਿ ਇੱਕਦਮ ਲੋਡ ਨਾ ਪਵੇ। ਜਦੋਂ ਆਪਾਂ ਕ੍ਰਿਕਟ ਦਾ ਮੈਚ ਦੇਖਦੇ ਹਾਂ, ਉਹਦੀ ਜਿਹੜੀ ਲਾਈਟਾਂ ਲੱਗੀਆਂ ਹੁੰਦੀਆਂ ਸਟੇਡੀਅਮ 'ਚ, ਉਹ ਤੁਹਾਨੂੰ ਐਂ ਲੱਗਦਾ ਵੀ ਇੱਕ ਸੁੱਚ ਨਾਲ ਹੀ ਸਾਰੇ ਚੱਲ ਪੈਂਦੀਆਂ ਨੇ। ਪੰਜ ਕੁ ਵਜੇ ਲਾਉਣ ਲੱਗ ਜਾਂਦੇ, ਉਦੋਂ ਫਿਰ ਸੂਰਜ ਖੜਾ ਹੁੰਦਾ, ਕਦੇ ਇੱਕ ਚੱਲ ਪਈ, ਕਦੇ ਉਹਦੀਆਂ ਦੋ ਚੱਲ ਪਈਆਂ, ਐਂ ਕਰਦੇ ਕਰਾਉਂਦੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਚੱਲ ਪੈਂਦੀਆਂ ਨੇ। ਉਹਦੇ ਨਾਲ ਨਾ ਲੋਡ ਨਹੀਂ ਪੈਂਦਾ, ਨਹੀਂ ਤਾਂ ਉੱਡ ਜੇ ਸਾਰਾ ਟਰਾਂਸਫਾਰਮਰ ਉਹਨਾਂ ਦਾ ਉੱਡ ਜੇ ਜਿਹੜਾ ਕ੍ਰਿਕਟ ਮੈਚ ਦਾ ਆਪਾਂ ਦੇਖਦੇ ਹਾਂ। ਸੋ ਇੱਕ ਤਾਂ ਇਹ ਕੀਤਾ ਵੀ ਜੇ ਤੁਹਾਡੀ ਸਹਿਮਤੀ ਹੋਵੇ ਵੀ ਇਹ ਠੀਕ ਹੈ ਸਰ, ਤੇ ਦੱਸ ਦਿਓ, ਸੁਜੈਸ਼ਨ ਦੇ ਦਿਓ, ਕੋਈ ਨਹੀਂ। ਨਹੀਂ, ਮੈਂ ਮੈਂ ਸਮਝਿਆ ਨਹੀਂ। ਨਹੀਂ ਨਹੀਂ, ਤੁਸੀਂ ਕੰਮ ਕਰੋ ਨਾ ਤੂੰ। ਹਾਂ ਹਾਂ, ਨਹੀਂ, ਪੂਸਾ ਚੁਤਾਲੀ ਦਾ ਬੈਨ ਲਾਉਣ ਲੱਗਿਆ ਬਈ, ਖਰੀਦ ਲਿਆ ਪਰ ਅਸੀਂ ਨਹੀਂ ਖਰੀਦਦੇ। ਫਿਰ ਪੂਸਾ ਚੁਤਾਲੀ ਤਾਂ ਨਹੀਂ ਬੀਜਣ ਦੇਣੀ ਜੀ। ਇਹ ਤਾਂ ਹੁਣ ਇਹਨੂੰ ਚਾਹੇ ਮੇਰੀ ਬੇਨਤੀ ਮੰਨ ਲਓ, ਚਾਹੇ ਕਾਨੂੰਨ ਮੰਨ ਲਓ, ਮੈਨੂੰ ਨਹੀਂ ਪਤਾ, ਪੂਸਾ ਚੁਤਾਲੀ ਨਹੀਂ ਬੀਜਣੀ। ਪੀ ਆਰ ਇੱਕ ਸੌ ਛੱਬੀ ਹੈ, ਪੀ ਆਰ ਇੱਕ ਸੌ ਸਤਾਈ ਹੈ, ਅਠਾਈ ਹੈ, ਇਕੱਤੀ ਹੈ, ਹੈ ਨਾ? ਝਾੜ ਅੱਧਾ ਕੁਆਂਟਲ ਕੁਆਂਟਲ ਘੱਟ ਹੋਊਗਾ, ਪਰ ਆਪਾਂ ਨੇ ਨਾਲ ਉਹ ਵੀ ਬਚਾਉਣਾ ਨਾ, ਧਰਤੀ ਵੀ ਬਚਾਉਣੀ ਹੈ ਨਾ ਨਾਲ। ਪੂਸਾ ਇੱਕ ਸੌ ਇੱਕ ਸੌ ਬਿਜਲੀ ਪਲੱਸ ਪਾਣੀ। ਹਾਂਜੀ।
ਮਾਨਯੋਗ ਮੁੱਖ ਮੰਤਰੀ ਜੀ, ਅਹ ਤੁਹਾਡੀਆਂ ਸਾਰੀਆਂ ਗੱਲਾਂ ਸਿਰ ਮੱਥੇ ਜੀ, ਪਰ ਬੇਨਤੀ ਇੱਕ ਇਹ ਆ, ਪਿਛਲੇ ਸਤਾਰਾਂ ਸਾਲ ਦੇ ਤਜਰਬੇ ਤੋਂ ਸਮੱਸਿਆ ਸਰ ਨਵੀਂ ਦੀ ਨਹੀਂ। ਦੋ ਹਜ਼ਾਰ ਅੱਠ ਦਾ ਤੁਹਾਡੀ ਸਰਕਾਰ ਵੱਲੋਂ ਇਹ ਐਕਟ ਬਣਾ ਕੇ ਦੋ ਹਜ਼ਾਰ ਅੱਠ ਤੋਂ ਜਦੋਂ ਦਾ ਰੈਗੂਲੇਟ ਕੀਤਾ ਗਿਆ ਬਿਜਲੀ ਨੂੰ, ਪੰਦਰਾਂ ਜੂਨ ਤੋਂ ਝੋਨੇ ਨੂੰ ਕੀਤਾ ਗਿਆ ਸੀ, ਉਹਦੀ ਸਰ ਕੋਈ ਸਮੱਸਿਆ ਨਹੀਂ ਆਈ। ਅਸਲ ਦੇ ਵਿੱਚ ਜਿਹੜੀ ਪਿਛਲੇ ਸਾਲ ਸਮੱਸਿਆ ਆਈ ਆ, ਜੋ ਮੈਂ ਸਾਰੇ ਕਿਸਾਨਾਂ ਵੱਲੋਂ, ਆਪਣੇ ਗਰੁੱਪ ਵੱਲੋਂ ਵੀ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਪ੍ਰੋਬਲਮ ਨਮੀ ਦੀ ਨਹੀਂ, ਪ੍ਰੋਬਲਮ ਲਿਫਟਿੰਗ ਦੀ ਆ, ਪ੍ਰੋਬਲਮ ਸ਼ੈਲਰ ਇੰਡਸਟਰੀ ਦੀ ਆ, ਜਿਹੜੇ ਹਰ ਸਾਲ ਝੋਨਾ ਵਿਕਣ ਤੋਂ ਦਸ ਦਿਨ ਪਹਿਲਾਂ ਹੜਤਾਲ ਤੇ ਜਾਂਦੇ ਆ ਤੇ ਸਰਕਾਰ ਕੋਲੋਂ ਆਪਣੀਆਂ ਮਨਮਾਨੀਆਂ ਮਨਵਾ ਲੈਂਦੇ ਜੀ।
ਨਹੀਂ, ਉਹ ਨਹੀਂ ਕਰ, ਉਹ ਆਪਾਂ ਐਤਕੀ ਕਰ ਨਹੀਂ ਦੇਣਾ, ਉਹ ਕਰ ਨਹੀਂ ਦੇਣਾ।
ਇਹ ਸਰ ਵੀਹ ਸਤੰਬਰ ਨੂੰ ਇੱਕ ਸੌ ਛੱਬੀ ਨੂੰ ਸਭ ਤੋਂ ਵੱਡੇ ਕੀੜੇ ਪਾਉਣ ਵਾਲੀ ਤੇ ਸ਼ੈਲਰ ਇੰਡਸਟਰੀ ਆ। ਅਸੀਂ ਤੁਹਾਡੇ ਕਹੇ ਤੇ ਤੁਹਾਡੇ ਵਿਸ਼ਵਾਸ ਤੇ ਪਿਛਲੇ ਸਾਲ ਇੱਕ ਸੌ ਛੱਬੀ ਲਾਈ ਜੀ, ਮਲਵਈ ਭਰਾਵਾਂ ਨੇ ਉਹਦਾ ਝਾੜ ਵੀ ਛੱਤੀ ਸੈਂਤੀ ਕੁਇੰਟਲ ਕੱਢਿਆ ਆ, ਪਰ ਝਾੜ ਛੱਤੀ ਸੈਂਤੀ ਕੁਇੰਟਲ ਉਹਦਾ ਆ ਜਿਹੜਾ ਪੱਚੀ ਜੂਨ ਤੋਂ ਬਾਅਦ ਚ ਲੱਗਾ। ਇਹ ਸਰ ਜਿਹੜੀ ਇੱਕ ਜੂਨ ਨੂੰ ਆ, ਤੁਸੀਂ ਜ਼ਾਹਿਰ ਹੈ ਤੁਸੀਂ ਇਹ ਦੋ ਹਜ਼ਾਰ ਅੱਠ ਦੇ ਐਕਟ 'ਚ ਤੁਹਾਨੂੰ ਸੋਧ ਕਰਨੀ ਪਊਗੀ। ਜੇ ਤੁਸੀਂ ਪਹਿਲੀ ਜੂਨ ਨੂੰ ਝੋਨਾ ਕਰ ਦਿੱਤਾ, ਉਹਦੇ ਵਿੱਚ ਤੁਸੀਂ ਜਿਹੜੇ ਦੂਸਰੇ ਬੰਦੇ ਨੇ ਨਾ ਗੁੱਡ ਐਗਰੀਕਲਚਰ ਪ੍ਰੈਕਟਿਸ ਵਾਲੇ ਤੇ ਸਬਜ਼ੀਆਂ ਵਾਲੇ, ਬੜਾ ਤਕੜਾ ਸੰਤਾਪ ਹੈ। ਇਹ ਲੂ ਦੇ ਵਿੱਚ ਜਿਹੜੀ ਉੱਲੀ ਪੱਤਲ ਸਾਰਾ ਕੁਝ ਹੈ
ਨਹੀਂ ਨਹੀਂ ਨਹੀਂ, ਪਹਿਲੀ ਜੂਨ ਨੂੰ ਤਾਂ ਤਿੰਨ ਜ਼ਿਲ੍ਹੇ ਨੇ।
ਨੌ ਜੂਨ ਤੱਕ ਵੀ ਜੀ।
ਨਹੀਂ, ਨੌ ਨੂੰ ਮੇਨ ਜਿਹੜਾ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਇਹ ਨੌ ਜੂਨ ਨੂੰ ਨੇ। ਇਹਦਾ ਮਤਲਬ ਬਾਰਾਂ ਤੇਰਾਂ ਤੱਕ ਲੱਗੂਗੀ। ਨੌ ਜੂਨ ਤੱਕ ਇਕੱਠੀ ਲੱਗ ਨਹੀਂ ਜਾਊਗੀ, ਇੱਕ ਦਿਨ ਤਾਂ ਲੇਬਰ ਵੀ ਨਹੀਂ ਮਿਲਣੀ।
ਤੁਸੀਂ ਸਾਨੂੰ ਮਿਲਦੇ ਰਹੇ, ਤੁਹਾਡੇ ਕਹਿਣ ਤੇ ਜਿਹੜੀ ਸਰ ਦੂਜੀ ਮੂਵਮੈਂਟ ਹੈ ਨਾ ਕੱਦੂ ਮੁਕਤ ਝੋਨਾ, ਜਿਹਦੇ ਨਾਲ ਅੱਗੇ ਗਾਂਹ ਕਣਕ ਨੂੰ ਵੀ ਬੜਾ ਫਾਇਦਾ ਹੋਇਆ, ਕੱਦੂ ਮੁਕਤ ਝੋਨੇ ਦੀ ਮੁਹਿੰਮ ਬਿਲਕੁਲ ਠੋਸ ਹੋ ਜਾਏਗੀ। ਕੋਈ D S R A S R ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਇੰਨੇ ਸਾਲਾਂ ਤੋਂ ਤੁਹਾਡੀ ਰਹਿਨੁਮਾਈ 'ਚ ਜਿਨ੍ਹਾਂ ਨੇ ਖੋਜਾਂ ਕੀਤੀਆਂ, ਸ਼ਾਰਟ ਟਰਮ ਵੈਰਾਈਟੀਆਂ ਸਭ ਫੇਲ ਨੇ ਜੀ।
ਨਾ ਤਾਂ ਨਾ ਤਾਂ ਦੇਖੋ ਭਾਜੀ, ਭਾਜੀ ਵਾਲੀ ਨਾ ਤਾਂ ਬਿਜਲੀ ਦੀ ਪ੍ਰੋਬਲਮ ਹੈ ਹੁਣ ਆਪਣੇ ਕੋਲ ਤਾਂ ਥਰਮਲ ਪਲਾਂਟ ਵੀ ਲੈ ਲਿਆ ਆਪਾਂ ਤਾਂ ਗੋਇੰਦਵਾਲ ਸਾਹਿਬ ਵਾਲਾ, ਤੇ ਨਾਲੇ ਕੱਸੀ ਵਾਲਾ ਪਾਣੀ ਹੋਊਗਾ।
ਜੀ ਠੀਕ ਹੈ ਜੀ,
ਪਹਿਲਾਂ ਕੀ ਹੁੰਦਾ ਸੀ, ਇਹ ਕਾਰਨ ਕੀ ਸੀ ਸੋਲਾਂ ਸਤਾਰਾਂ ਜੂਨ ਤੱਕ ਕਿਉਂ ਗਏ? ਮੇਰੇ ਕੋਲ ਯੂਨੀਅਨਾਂ ਵੀ ਆਉਂਦੀ ਰਹੀਆਂ, ਕਿਸਾਨ ਯੂਨੀਅਨ, ਸਰ ਦੋ ਦਿਨ ਘਟਾ ਦਿਓ ਜੀ, ਹਨਾ, ਉਹ ਦੋ ਦਿਨ ਇੱਕ ਦਿਨ ਤੇ ਐਂ ਜੇ ਕਰ ਦਿੰਦੇ। ਕਾਰਨ ਬਿਜਲੀ ਬੋਰਡ ਜਿੰਨਾ ਉਹਨੂੰ ਮੌਨਸੂਨ ਦੇ ਨੇੜੇ ਲੈ ਕੇ ਜਾਂਦਾ ਰਿਹਾ ਵੀ ਮੌਨਸੂਨ ਨਾਲ ਸਰ ਜੇ ਸਾਡੀ ਬਿਜਲੀ ਨਾ, ਤੁਹਾਨੂੰ ਉਦੋਂ ਬਿਜਲੀ ਨਹੀਂ ਸੀ। ਹੁਣ ਆਪਾਂ ਨੂੰ ਇੱਕ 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 ਸਾਲ ਤਜਰਬਾ ਕਰਨ 'ਚ ਹਰਜ ਕੀ ਹੈ?
ਜ਼ਰੂਰ ਵੀਹ ਸਤੰਬਰ ਖਰੀਦ ਲੈਣਗੇ ਜੀ ਸ਼ੈਲਰ ਵਾਲੇ।
ਅਸੀਂ ਫਿਰ ਉਹ ਉਸ ਹਿਸਾਬ ਨਹੀਂ ਉਹ
ਉਦੋਂ ਉਹਦੀ ਮੌਨਸੂਨ ਦੀ ਵਾਪਸੀ ਹੁੰਦੀ ਹੈ ਸਰ, ਉਹਨਾਂ ਦਿਨਾਂ 'ਚ ਝੱਖੜ ਵਾਵ ਰੋਲੇ ਆ, ਪੋਲੀਨੇਸ਼ਨ ਸਾਰੀ ਗੜਬੜ ਹੁੰਦੀ।
ਨਹੀਂ, ਗੱਲ ਤਾਂ ਅਸੀਂ ਅਸੀਂ ਸਰਕਾਰੀ ਖਰੀਦ ਦਾ ਵੀ ਓਨੇ ਘਟਾਵਾਂਗੇ, ਕਿਉਂਕਿ ਮੈਨੂੰ ਦੇਖੋ ਮੇਰੇ ਕੋਲੇ ਆ ਪਿਆ, ਮੈਨੂੰ ਇਹ ਪਤਾ ਹੋਊਗਾ ਕਿ ਆਹ ਜ਼ਿਲ੍ਹਿਆਂ ਵਾਲੀ ਪਹਿਲਾਂ ਹੋਊਗੀ, ਮੈਨੂੰ ਪਹਿਲਾਂ ਉੱਥੇ ਬਾਰਦਾਨਾ, ਲੇਬਰ, ਟਰਾਂਸਪੋਰਟ ਸਾਰੀ ਮੈਂ ਇਹਨਾਂ ਜ਼ਿਲ੍ਹਿਆਂ 'ਚ ਪਹਿਲਾਂ ਕਰੂੰਗਾ ਵੀ ਆਹ ਜਿਹੜੀ ਪੰਜ ਜੂਨ ਵਾਲੀ ਹੈ ਇਹ ਇੰਨੀ ਤਰੀਕ ਨੂੰ ਆਊਗੀ, ਪੰਜ ਦਿਨਾਂ ਬਾਅਦ ਆਊਗੀ, ਮੈਂ ਉੱਥੇ ਪ੍ਰਬੰਧ ਕਰੂੰਗਾ।
ਠੀਕ ਹੈ ਜੀ।
ਇਹ ਚੱਕਣ ਵਾਲੀ ਪ੍ਰੋਬਲਮ ਤੁਸੀਂ ਇਹ ਤਾਂ ਸਗੋਂ ਮੇਰੇ ਲਈ ਸੌਖਾ ਹੋ ਜਾਊਗਾ, ਨਹੀਂ ਤਾਂ ਹਫ਼ਤੇ 'ਚ ਹੀ ਲਾ ਦੇਣਾ ਸਾਰਾ ਪੰਜਾਬ ਝੋਨਾ। ਇੱਕ ਹਫ਼ਤੇ 'ਚ ਮੰਡੀਆਂ ਓਵਰਫਲੋ ਹੋ ਜਾਂਦੀਆਂ ਨੇ, ਮੰਡੀਆਂ ਉੱਥੇ ਹੀ ਨੇ। ਹੁਣ ਜਿਹੜੇ ਆਲੇ ਦੁਆਲੇ ਤਾਂ ਘਰ ਬਣ ਗਏ ਮੰਡੀਆਂ ਦੇ ਹੁਣ, ਹਨਾ, ਮੰਡੀਆਂ ਤਾਂ ਨਵੀਆਂ ਬਣੀਆਂ ਹੀ ਨਹੀਂ, ਤੇ ਮੰਡੀਆਂ ਉੱਥੇ ਹੀ ਨੇ, ਮੰਡੀਆਂ ਓਵਰਫਲੋ ਹੋ ਜਾਂਦੀਆਂ ਨੇ, ਕਿਸੇ ਦੀ ਸੜਕ ਤੇ ਪਈ ਹੈ, ਕੋਈ ਆਪਦੇ ਘਰੇ ਰੱਖੀ ਬੈਠਾ ਹੈ। ਸੋ ਮੈਂ ਚਾਹੁੰਦਾ ਕਿ ਆਹ ਦੇਖੋ ਤਿੰਨ ਤਿੰਨ ਪਹਿਲੇ ਤਿੰਨ ਜ਼ਿਲ੍ਹੇ ਨੇ ਜਿਹੜੇ ਇੱਕ ਨੂੰ ਨੇ, ਇੱਕ ਦਾ ਮਤਲਬ ਇੱਕ ਨੂੰ ਥੋੜ੍ਹੀ ਲਾ ਦੇਣਗੇ ਉਹ, ਇੱਕ ਦਾ ਮਤਲਬ ਚਾਰ ਪੰਜ ਛੇ ਤਰੀਕ ਤੱਕ ਲਾਉਣਗੇ। ਤੇ ਦੂਜੇ ਜ਼ਿਲ੍ਹੇ ਨੇ ਜਿਹੜੇ ਪੰਜ ਨੂੰ ਨੇ ਉਹ ਨੌ ਦਸ ਤੱਕ ਲਾਉਣਗੇ। ਜਿਹੜੇ ਮੇਨ ਜ਼ਿਲ੍ਹੇ ਨੇ ਉਹ ਪੰਦਰਾਂ ਸੋਲਾਂ ਤੇ ਆਉਣਗੇ, ਉਹ ਉੱਥੇ ਆ ਗਏ ਪੰਦਰਾਂ ਸੋਲਾਂ ਤੋਂ ਉਹ ਵੀ ਆ।
ਇੱਕ ਜੂਨ ਵਾਲਿਆਂ ਦਾ ਮਤਲਬ ਹੈ ਜੀ ਉਹਨਾਂ ਨੇ ਤੇ ਪੱਚੀ ਨੂੰ ਤਿਆਰੀ ਕਰ ਲੈਣੀ ਹੈ, ਪੰਜਾਬ ਦਾ ਇਤਿਹਾਸ ਹੈ।
ਨਹੀਂ ਨਹੀਂ, ਉਹਨਾਂ ਨੂੰ ਇੱਕ ਜੂਨ ਵਾਲਿਆਂ ਨੂੰ ਤਾਂ ਪਨੀਰੀ ਵੀ ਪਹਿਲਾਂ ਬੀਜਣੀ ਪੈਣੀ ਹੈ। ਇੱਕ ਜੂਨ ਦਾ ਮਤਲਬ ਇਹ ਹੈ ਮੈਂ ਸਿਰਫ ਪਨੀਰੀ ਵਾਸਤੇ ਇੱਕ ਘੰਟਾ ਸਵੇਰੇ, ਇੱਕ ਘੰਟਾ ਸ਼ਾਮ ਨੂੰ ਬਿਜਲੀ ਦੇਊਂਗਾ ਉਸ ਫੀਡਰ ਨੂੰ। ਮੈਂ ਕਿਵੇਂ ਤਿਆਰੀ ਕਰ ਲਵਾਂਗੇ ਫਿਰ? ਪਾਣੀ ਤੋਂ ਬਿਨਾਂ ਕਿਵੇਂ ਤਿਆਰੀ ਕਰ ਲਵਾਂਗੇ?
ਸਰ ਬੜੀ ਤੁਹਾਡੀ ਸਿਰਦਰਦੀ ਆ, ਪਰਮਾਤਮਾ ਤੁਹਾਡੀ ਕਿਰਪਾ ਕਰੇ।
ਨਾ ਕੋਈ ਗੱਲ ਨਹੀਂ, ਸਿਰਦਰਦੀ ਵਾਸਤੇ ਤਾਂ ਮੁੱਖ ਮੰਤਰੀ ਬਣੇ।
ਦੇਖੋ ਸਰ, ਜਿਹੜੀਆਂ ਦੋ ਚੀਜ਼ਾਂ ਮੈਂ ਮੈਂ ਬੇਨਤੀ ਕਰਦਾ ਵੀ ਜਿਹੜੀ ਤੁਸੀਂ ਰਿਦਮ ਚੁੱਕੀ ਹੋਈ ਹੈ ਨਾ ਨਸ਼ਿਆਂ ਦੇ ਖਿਲਾਫ ਤੇ ਜਿਹੜਾ ਤੁਸੀਂ ਨਹਿਰੀ ਪਾਣੀ ਦਿੱਤਾ, ਇਤਿਹਾਸਕ ਹੈ, ਪਰ ਇਹ ਇਹ ਥੋੜਾ ਜਿਹਾ ਸ਼ੈਲਰ ਮਾਲਕਾਂ ਨੂੰ ਵੀ ਰੈਗੂਲੇਟ ਕਰ ਲਓਗੇ ਤਾਂ ਫਿਰ ਕੋਈ ਸਮੱਸਿਆ ਨਹੀਂ।
ਇੱਕ ਹੋਰ ਗੱਲ, ਇੱਕ ਹੋਰ ਨਹਿਰੀ ਪਾਣੀ, ਇੱਕ ਹੋਰ ਗੱਲ, ਇੱਕ ਹੋਰ ਗੱਲ ਕਰਨੀ ਹੈ। ਨਹਿਰੀ ਪਾਣੀ ਵੀ ਦੇਤਾ, ਨਾਲੇ ਤਾਂ ਕੱਸੀ ਵਾਲਾ ਪਾਣੀ, ਨਾਲੇ ਮੋਟਰ ਚਲਾਈ ਹੁੰਦੀ ਹੈ, ਤੇ ਨਾਲੇ ਉੱਧਰੋਂ ਮੀਂਹ ਪਈ ਜਾਂਦਾ ਹੁੰਦਾ। ਤਿੰਨਾਂ ਚੋਂ ਇੱਕ ਚੀਜ਼ ਤਾਂ ਬੰਦ ਕਰ ਦੋ, ਚਲੋ ਉੱਪਰਲਾ ਤਾਂ ਮੈਂ ਆਪਣੇ ਹੱਥ 'ਚ ਨਹੀਂ, ਹਨਾ ਵੀ। ਨਾਲੇ ਜਦੋਂ ਪਾਣੀ ਕੱਸੀ ਵਾਲਾ ਆਈ ਜਾਂਦਾ ਹੈ ਉਦੋਂ ਮੋਟਰ ਕਿਉਂ ਚਲਾਈ ਹੋਈ ਹੈ? ਫਿਰ ਫਾਇਦਾ ਕੀ ਹੋਇਆ ਸਾਨੂੰ ਜੀ ਕੱਸੀ ਵਾਲੇ ਪਾਣੀ ਚਲਾਉਣ ਦਾ? ਨਾਲੇ ਤਾਂ ਤੁਸੀਂ ਤਾਂ ਧਰਤੀ ਚੋਂ ਕੱਢੀ ਜਾਂਦੇ ਹੋ, ਨਾਲੇ ਬਿਜਲੀ ਸਾਡੀ ਜਾਈ ਜਾਂਦੀ ਹੈ। ਅਸੀਂ ਹੁਣ ਇਹ ਕਰਨ ਲੱਗੇ ਹਾਂ, ਇੱਕ ਹੋਰ ਸੁਣ ਲਓ, ਜਿੱਥੇ ਜਿੱਥੇ ਨਹਿਰੀ ਪਾਣੀ ਜਾਂਦਾ ਉੱਥੇ ਬਿਜਲੀ ਫਿਰ ਰਾਤ ਨੂੰ ਦੇਵਾਂਗੇ ਅਸੀਂ। ਜੇ ਤੁਹਾਡੇ ਦੋ ਕਿਆਰੇ ਰਹਿ ਗਏ ਨਾ ਨਹਿਰੀ ਕਰਕੇ, ਫਿਰ ਰਾਤ ਵਾਲੀ ਵਾਰੀ ਚ ਕਰ ਲਿਓ, ਦੇਵਾਂਗੇ ਅੱਠ ਘੰਟੇ। ਕਿਉਂਕਿ ਇੱਕ ਪਾਸੇ ਮੋਟਰ ਚਲਾ ਦਿੰਦੇ ਹੋ, ਦੂਜੇ ਪਾਸੇ ਕੱਸੀ ਵੀ ਚੱਲੀ ਜਾਂਦੀ ਹੈ, ਫਾਇਦਾ ਕੀ ਹੋਇਆ ਫਿਰ?
ਬੜੀ ਚੰਗੀ ਗੱਲ ਹੈ ਜੀ।
ਫਿਰ ਮੈਨੂੰ ਦੱਸੋ, ਕੱਸੀ ਕੱਸੀ ਕਹਿੰਦੇ ਕਿ ਤਿੰਨ ਵਜੇ ਵਿਹਲੇ ਹੋ ਜਾਣਗੇ, ਪੰਜ ਵਜੇ ਹੋਵਾਂਗੇ, ਉਹ ਤਾਂ ਮੋਟਰ ਵੀ ਚਲਾ ਲਾ ਵਿੱਚ ਹੀ। ਹੈਂ, ਕਿੱਥੇ ਜਾਣਾ ਪੰਜ ਵਜੇ ਤਿੰਨ ਵਜੇ ਵਿਹਲੇ ਹੋ ਕੇ ਜਾਣਾ ਘਰੇ ਹੀ ਹੁੰਦਾ ਹੈ, ਹੈਨਾ। ਸੋ ਬੜੇ ਤਰੀਕੇ ਨਾਲ ਹੈ, ਮੈਂ ਕੋਈ ਕੋਈ ਆਪਾਂ ਕੋਈ ਤੁਹਾਡੇ ਨਾਲ ਸਲਾਹ ਹੀ ਕਰਨਾ ਹੈ।
ਸਿਰਫ ਸਰ ਇੱਕ ਬੇਨਤੀ ਆ ਇਹਨਾਂ ਸਾਰਿਆਂ ਵੱਲੋਂ, ਇਹ ਜਿੰਨੇ ਵੀ ਆਏ ਆ ਨਾ ਜਿਹੜੇ ਇਵੈਂਟ, ਗੁਰਬਿੰਦਰ ਸਿੰਘ ਬਾਜਵਾ ਜੀ ਬਟਾਲੇ ਤੋਂ ਯੰਗ ਇਨੋਵੇਟਿਵ ਫਾਰਮਰ ਗਰੁੱਪ ਵੱਲੋਂ, ਯੰਗ ਇਨੋਵੇਟਿਵ ਫਾਰਮਰ ਗਰੁੱਪ ਹੈ ਸਾਡਾ ਸਰ, ਇਨੋਵੇਟਿਵ ਹੀ ਆ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਅਗਵਾਈ ਦੇ ਵਿੱਚ ਅਸੀਂ ਦੋ ਹਜ਼ਾਰ ਪੰਜ ਤੋਂ ਲੱਗੇ ਹੋਏ ਆ ਅੱਗ ਮੁਕਤ, ਵਾਈ ਮੁਕਤ, ਜ਼ਹਿਰ ਮੁਕਤ ਖੇਤੀ ਤੇ।
ਹਾਂ, ਤੁਹਾਡਾ ਨਾਂ ਤੁਹਾਡਾ ਨਾਂ ਕੀ ਹੈ?
ਮੇਰੀ ਸਿਰਫ ਤੁਹਾਨੂੰ ਇੱਕੋ ਬੇਨਤੀ ਹੈ ਜੀ ਕਿ ਇਹ ਜਿਹੜਾ ਮਿਸ਼ਨ ਹੈ ਸਾਡਾ, ਇਹ ਅੱਗ ਮੁਕਤ, ਕੱਦੂ ਮੁਕਤ, ਝੋਨਾ ਮੁਕਤ, ਜ਼ਹਿਰ ਮੁਕਤ ਤੇ ਬਾਗਬਾਨੀ ਯੁਕਤ ਪੰਜਾਬ, ਇਹਨੂੰ ਪਹਿਲੀ ਜੂਨ ਵਾਲੇ ਬੜੀ ਵੱਡੀ ਢਾਲ ਹੋਣੀ ਆ।
ਦੇਖੋ ਤੁਹਾਡਾ ਪੰਜ, ਤੁਸੀਂ ਸੈਕੰਡ
ਅਸੀਂ ਕੁਝ ਨਹੀਂ ਕਹਿੰਦੇ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਹੈ ਜੀ, ਤੁਸੀਂ ਉਹਨਾਂ ਦੀ ਸਲਾਹ ਮੰਨ ਲਓ ਬਸ
ਸੈਕੰਡ ਜੂਨ ਚਾਹੁੰਦੇ ਹੋ ਤੁਸੀਂ।
ਜੀ।
ਪੰਜ ਜੂਨ ਦਾ ਮਤਲਬ ਇਹ ਨਹੀਂ ਹੈਗਾ ਕਿ ਪੰਜ ਨੂੰ ਜਾਂ ਛੇ ਨੂੰ ਜਾਂ ਸੱਤ ਨੂੰ ਅੱਠ ਨੂੰ ਤੁਹਾਡੇ ਤੇ ਬੈਨ ਲਾ ਦਾਂਗੇ।
ਤੀਹ ਮਈ ਨੂੰ ਝੋਨਾ ਲੱਗੂਗਾ ਜੀ ਸਾਡਾ ਬਟਾਲੇ 'ਚ।
ਤੁਸੀਂ ਲਾਓ ਲਾਓ ਭਾਵੇਂ ਬਾਰਾਂ ਤਰੀਕ ਨੂੰ, ਪਰ ਪੰਜ ਜੂਨ ਤੋਂ ਸ਼ੁਰੂ ਕਰ ਲਓ।
ਫਿਰ ਤਾਂ ਦੇਖਾਂਗੇ, ਉਹ ਤਾਂ ਸਾਨੂੰ ਪਤਾ ਲੱਗ ਜੂਗਾ ਕਦੋਂ ਆਊਗੀ, ਕਦੋਂ ਪੱਕੂਗੀ। ਤੁਸੀਂ ਉਹੀ ਹਰੀ ਤਾਂ ਲੈ ਕੇ ਨਹੀਂ ਆਉਂਗੇ, ਹੈ ਨਾ? ਸੋ ਧੰਨਵਾਦ। ਮੈਂ ਥੋੜੇ ਹੋਰ ਨੂੰ ਵੀ ਬੋਲ ਲੈਣ ਫਿਰ, ਬਹੁਤ ਮਿਹਰਬਾਨੀ। ਸੋ ਦੋ ਤਿੰਨ ਗੱਲਾਂ ਇਹ ਨੇ ਕਿ ਇੱਕ ਤਾਂ ਇਹ ਕਿ ਜੇ ਬਿਜਲੀ ਬਿਜਲੀ ਤਾਂ ਚਲੋ ਸਰਕਾਰ ਕੋਲੇ ਹੈਗੀ ਹੈ, ਕੋਈ ਐਸੀ ਗੱਲ ਨਹੀਂ। ਜੇ ਥੱਲੋਂ ਆਪਾਂ ਪਾਣੀ ਬਚਾਉਣਾ ਹੈ, ਜਦੋਂ ਤੁਹਾਡੇ ਕੋਲੇ ਕੱਸੀ ਦਾ ਪਾਣੀ ਆ ਰਿਹਾ ਹੈ, ਹਨਾ, ਚਲੋ ਉਹਦਾ ਉਹਦਾ ਮੈਂ ਰੋਸਟਰ ਦੁਬਾਰੇ ਬਣਵਾ ਲਾਂਗੇ। ਪੰਦਰਾਂ ਮਿੰਟ ਮਿਲਦੇ ਇੱਕ ਏਕੜ ਨੂੰ। ਕਈ ਵਾਰੀ ਆਪਾਂ ਦੂਜੇ ਨਾਲ ਵਟਾ ਵੀ ਲੈਂਦੇ ਹਾਂ ਵੀ ਯਾਰ ਮੈਂ ਤੈਨੂੰ ਪਰਸੋਂ ਨੂੰ ਦੇ ਦੂੰਗਾ, ਤੂੰ ਮੇਰੇ ਵਾਲੇ ਅੱਜ ਲੈ ਲਾ ਪੰਦਰਾਂ ਮਿੰਟ, ਹਨਾ। ਪਰ ਜਿਸ ਵੇਲੇ ਕੱਸੀ ਦਾ ਪਾਣੀ ਆ ਰਿਹਾ ਹੈ, ਪਹਿਲਾਂ ਤਾਂ ਕੋਸ਼ਿਸ਼ ਕਰੀਏ ਕੱਸੀ ਦਾ ਪਾਣੀ ਸਾਰ ਦੇ। ਜੇ ਨਹੀਂ ਸਰਦਾ ਤਾਂ ਰਾਤ ਨੂੰ ਬਿਜਲੀ ਆਊਗੀ, ਫਿਰ ਇੱਕ ਚੀਜ਼ ਚੱਲੂਗੀ। ਫਿਰ ਉਸ ਵੇਲੇ ਤੁਸੀਂ ਕੱਸੀ ਦਾ ਪਾਣੀ ਤੇ ਮੋਟਰ ਦੋਨੇ ਨਹੀਂ ਇਕੱਠੀਆਂ ਚਲਾ ਸਕਦੇ। ਹਾਂ, ਦੇਵਾਂਗੇ ਅੱਠ ਘੰਟੇ, ਐ ਨਹੀਂ ਹੈਗਾ ਕਿ ਰਾਤ ਵਾਲੀ ਜਿਹੜੀ ਹੈ ਉਹ ਜਾਊਗਾ ਵੀ ਉੱਥੇ ਜਿੱਥੇ ਨਹਿਰ ਦਾ ਪਾਣੀ ਪਹੁੰਚਿਆ। ਜਿੱਥੇ ਨਹਿਰ ਦਾ ਪਾਣੀ ਨਹੀਂ ਪਹੁੰਚਿਆ, ਖਾਲ ਨਹੀਂ ਪਹੁੰਚੇ, ਉੱਥੇ ਦਿਨੇ ਅੱਠ ਘੰਟੇ ਆਊਗੀ। ਅੱਠ ਕੀ ਦਸ ਘੰਟੇ ਵੀ ਦੇ ਦਿੰਦੇ ਆ ਵੀ ਚਲ ਇੱਕ ਵਾਰੀ ਕੇਰਾਂ ਇੱਕ ਦੋ ਪਹਿਲੇ ਪਾਣੀ ਹੁੰਦੇ ਨੇ ਜੀ, ਉਹ ਤੋਂ ਬਾਅਦ ਘਟ ਜਾਂਦਾ। ਮੈਂ ਵੀ ਝੋਨਾ ਲਾਉਂਦਾ ਰਿਹਾ, ਮੈਂ ਕੱਦੂ ਕਰਦੇ ਰਹੇ ਹਾਂ, ਸਾਰਾ ਕੁਝ, ਹਨਾ, ਟਰੈਕਟਰ ਨੂੰ ਬੈਡ ਲਾ ਕੇ। ਤੇ ਇਸ ਕਰਕੇ ਮਤਲਬ ਮੈਂ ਤੁਹਾਡੇ ਨੂੰ ਅੱਜ ਚੰਗ ਇਹ ਮੈਨੂੰ ਚੰਗਾ ਇਸ ਕਰਕੇ ਲੱਗ ਰਿਹਾ ਕਿ ਬੜਾ ਵਧੀਆ ਡਿਸਕਸ਼ਨ। ਹਾਂਜੀ, ਹਾਂ ਹਾਂ ਹਾਂ, ਨਹੀਂ, ਇਹਦੇ ਇਹਦਾ ਇਹਦਾ ਉਹੀ ਹੈ ਕਿ ਜਿਹੜੀ ਜ਼ਮੀਨ ਨੂੰ ਮਤਲਬ ਖਾਲ ਲੱਗੂਗਾ, ਇਹ ਬਿਜਲੀ ਵਾਲਾ ਉਹ ਤੇ ਲਾਗੂ ਹੋਊਗਾ। ਜਿਹੜੀ ਜ਼ਮੀਨ ਨੂੰ ਖਾਲ ਨਹੀਂ ਲੱਗਦਾ, ਬਿਜਲੀ ਉਹਨੂੰ ਦਿਨੇ ਮਿਲੂ। ਨਹੀਂ, ਆਪਾਂ ਫੀਡਰ ਤੋਂ ਪਤਾ ਲੱਗ ਜੂ ਨਾ, ਫੀਡਰ ਤੋਂ, ਕਿਹੜੇ ਫੀਡਰ ਤੋਂ ਤੁਸੀਂ, ਉਸ ਫੀਡਰ ਨੂੰ ਫਿਰ ਦੇਵਾਂਗੇ ਦਿਨੇ। ਹੂੰ
ਉੱਪਰ ਹੈ, ਉੱਪਰ ਉੱਪਰ ਹੈ।
ਨਹੀਂ ਨਹੀਂ, ਉਹ ਦੇਖੋ, ਪਿਛਲੀ ਵਾਰ ਇਹ ਹੋ ਗਿਆ ਸੀਗਾ ਕਿ ਆੜਤੀਆਂ ਦਾ, ਸ਼ੈਲਰ ਵਾਲਿਆਂ ਦਾ ਆਪਸ 'ਚ ਵੀ ਹੋ ਗਿਆ ਸੀ। ਇਸ ਵਾਰ ਆਪਾਂ ਉਹ ਹੋਣ ਨਹੀਂ ਦੇਣਾ। ਇੱਕ ਸੌ ਛੱਬੀ ਨੂੰ ਲੈਣਾ ਹੀ ਪੈਣਾ, ਸੈਂਟਰ ਨੂੰ ਵੀ ਲੈਣਾ ਪੈਣਾ, ਠੀਕ ਹੈ ਨਾ? ਸੈਂਟਰ ਨਾਲ ਵੀ ਇਹ ਗੱਲ ਕਰਨੀ ਸੀ, ਇੱਕ ਸੌ ਛੱਬੀ, ਸਤਾਈ, ਇਕੱਤੀ ਬੀਜਾਂਗੇ, ਬਾਸਮਤੀ ਬੀਜਾਂਗੇ, ਜਿੰਨੀ ਮਰਜ਼ੀ ਲੈ ਲਓ, ਪਰ।